ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੈਸਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗੱਬਣ ਮੱਝ ਪਕਾਊ ਹੈ ਜੀ, ਜ਼ਿਮੀਂਦਾਰ ਭਰਾ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਮੇਰਾ ਪਰਮਿੰਦਰ ਸਿੰਘ, ਪਿੰਡ ਰੈਸਰ ਜੀ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਬਾਈ ਆਪਣੀ। ਕਿੰਨਵਾਂ ਸੂਆ?
ਮੱਝ ਤੀਜਾ ਸੂਆ ਆਪਣੇ ਕੋਲੇ ਸੂਈ ਵੀ ਹੈ, ਚੌਥੇ ਸੂਏ ਨੂੰ ਗੱਭਣਾ, 8 ਮਹੀਨਿਆਂ ਦੀ ਗੱਭਣਾ ਜੀ।
8 ਮਹੀਨੇ ਦੀ ਲੱਗ ਗਿਆ, ਕਿੰਨੀ ਤਰੀਕ ਨੂੰ ਲੱਗਿਆ 8ਵਾਂ ਮਹੀਨਾ?
ਕਿਵੇਂ ਜੀ?
8ਵਾਂ ਮਹੀਨਾ ਕਿੰਨੀ ਤਰੀਕ ਨੂੰ ਲੱਗਿਆ?
ਇਹਨੂੰ ਕੱਲ ਤੋਂ 11 ਤਰੀਕ ਤੋਂ ਲੱਗਿਆ ਜੀ।
ਕੱਲ ਨੂੰ 11 ਤਰੀਕ ਨੂੰ 8ਵਾਂ ਮਹੀਨਾ ਲੱਗ ਗਿਆ।
ਹਾਂਜੀ ਵੀਰੇ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਕਰ ਲਓ ਜੀ।
ਰੇਟ ਫੋਨ ਤੇ ਕਰਾਂਗੇ।
ਹਾਂਜੀ।
ਠੀਕ ਹੈ ਜੀ। ਪਿਛਲੇ ਸੂਏ ਬਾਈ ਦੁੱਧ ਇਹਦਾ ਕਿੰਨਾ ਕੁ ਸੀ?
ਇਹਨੇ 12 ਕਿਲੋ ਦਿੱਤਾ ਜੀ।
ਪਿਛਲੇ ਸੂਏ 12 ਲੀਟਰ ਦੁੱਧ ਸੀ। ਤੇ ਆਹ ਕੱਟੀਆਂ ਝੋਟੀਆਂ ਇਹਦੀਆਂ ਹੀ ਆ?
ਹਾਂ, ਇਹਦੀਆਂ ਹੀ ਆ ਵੀਰੇ ਇਹ ਝੋਟੀਆਂ ਜੀ।
ਠੀਕ। ਲੋ ਭਰਾ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਘਰੇਲੂ ਮੱਝ ਆ, ਦੇਖ ਸਕਦੇ ਹੋ। ਉਹ ਕੱਟੀਆਂ ਵੀ ਇਹਦੀਆਂ ਹੀ ਆ। ਤੋਰ ਦੋ ਭਰਾ ਮਾੜਾ ਜਿਹਾ ਇਹਨੂੰ। ਲੋ ਜੀ, ਚੈੱਕ ਕਰ ਸਕਦੇ ਹੋ। 12 ਕੁ ਲੀਟਰ ਬਾਈ ਦੁੱਧ ਦੱਸ ਰਿਹਾ। ਤੋਰ ਦੋ ਭਰਾ, ਲੰਮੀ ਤੋਰ ਦੋ। ਲੋ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਦੇਖ ਸਕਦੇ ਹੋ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਠੀਕ ਹੈ ਨਾ। ਲੋ ਜੀ, ਇਹ ਡਰਾਈ ਬਾਈ ਕਦੋਂ ਕੋਈ ਕੀਤੀ ਆਪਾਂ ਦੁੱਧ?
ਇਹ 1 ਮਹੀਨਾ ਹੋ ਗਿਆ ਜੀ ਡਰਾਈ ਕਰੀ ਨੂੰ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲੋ ਭਰਾ, ਇੱਕ ਮਹੀਨਾ ਹੋ ਗਿਆ ਇਹਨੂੰ ਡਰਾਈ ਕਰੀ ਨੂੰ, ਠੀਕ ਹੈ ਨਾ। ਥਣ ਥੁਣ ਓਕੇ ਵੀਰੇ ਸਾਰੇ?
ਓਕੇ ਆਈ ਵੀਰੇ।
ਠੀਕ ਹੈ, ਠੀਕ ਹੈ। ਲੋ ਜੀ, ਢਿੱਲਾਂ ਢੁੱਲਾਂ ਤੁਸੀਂ ਦੇਖ ਸਕਦੇ ਹੋ, ਕਰਮਾਂ ਵਾਲੀ ਦੀਆਂ ਨਾੜਾਂ ਦੁੱਧ ਵਾਲੀ ਦੀਆਂ, ਜਿਵੇਂ ਗਾਂ ਦੇ ਖੜੀਆਂ ਹੁੰਦੀਆਂ ਇਦਾਂ ਖੜੀਆਂ ਹਨ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਰੈਸਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਨਾ। ਲੋ ਜੀ, ਫੇਸ ਚੈੱਕ ਕਰਾ ਦਿੰਦੇ ਤੁਹਾਨੂੰ ਦੁਬਾਰਾ ਇੱਕ ਵਾਰ, ਠੀਕ ਹੈ ਜੀ। ਲੋ ਜੀ, ਬੈਕ ਸਾਈਡ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.